ਨਮਸਕਾਰ, akashvani jalandhar ਤੋਂ ਸਮਾਚਾਰ ਦਰਸ਼ਨ ਦੇ ਇੱਕ ਨਵੇਂ ਅੰਕ ਨਾਲ ਮੈਂ ਚੰਚਲ ਸ਼ਰਮਾ। ਅੱਜ ਦੀ ਇਸ ਕੜੀ ਵਿੱਚ ਤੁਸੀਂ ਸੁਣੋਗੇ ਵੱਖ-ਵੱਖ ਵਿਸ਼ਿਆਂ ਬਾਰੇ ਅਧਿਕਾਰੀਆਂ ਤੇ ਲੋਕਾਂ ਨਾਲ ਕੀਤੀ ਗੱਲਬਾਤ। ਬੇਟੀ ਬਚਾਓ ਬੇਟੀ ਪੜ੍ਹਾਓ ਮੁਹਿੰਮ ਨੇ ਬੀਤੇ ਦਿਨੀ ਆਪਣੇ ਦਸ ਸਾਲ ਪੂਰੇ ਕੀਤੇ ਨੇ। ਬੇਟੀ ਬਚਾਓ ਬੇਟੀ ਪੜ੍ਹਾਓ ਮੁਹਿੰਮ ਦੇ ਦਸ ਸਾਲ ਪੂਰੇ ਹੋਣ ਮੌਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਿਹਾ ਕਿ ਸਮਾਜ ਦੇ ਸਾਰੇ ਵਰਗਾਂ ਨੇ ਇਸ ਮੁਹਿੰਮ 'ਚ ਹਿੱਸਾ ਲਿਆ। ਇਸ ਮੁਹਿੰਮ ਕਰਕੇ ਔਰਤਾਂ ਤੇ ਮਰਦਾਂ ਦਰਮਿਆਨ ਹੋਣ ਵਾਲਾ ਭੇਦਭਾਵ ਵੀ ਘਟਿਆ ਅਤੇ ਕੁੜੀਆਂ ਦੀ ਸਿੱਖਿਆ ਤੇ ਭਵਿੱਖ ਲਈ ਢੁਕਵਾਂ ਮਾਹੌਲ ਸਿਰਜਿਆ ਗਿਆ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਲੋਕਾਂ ਨੂੰ ਧੀਆਂ ਦੇ ਅਧਿਕਾਰਾਂ ਦੀ ਰਾਖੀ ਕਰਨ ਅਤੇ ਉਹਨਾਂ ਦੀ ਸਿੱਖਿਆ ਨੂੰ ਯਕੀਨੀ ਬਣਾਉਣ ਦੀ ਅਪੀਲ ਕੀਤੀ ਤਾਂ ਜੋ ਕੁੜੀਆਂ ਬਿਨਾਂ ਕਿਸੇ ਭੇਦਭਾਵ ਤੋਂ ਸਮਾਜ ਵਿੱਚ ਤਰੱਕੀ ਕਰ ਸਕਣ। ਇਧਰ ਗੁਰਦਾਸਪੁਰ ਦੇ ਡਿਪਟੀ ਕਮਿਸ਼ਨਰ ਉਮਾ ਸ਼ੰਕਰ ਗੁਪਤਾ ਨੇ ਬੇਟੀ ਬਚਾਓ ਬੇਟੀ ਪੜ੍ਹਾਓ ਮੁਹਿੰਮ ਤਹਿਤ ਕੀਤੇ ਜਾ ਰਹੇ ਉਪਰਾਲਿਆਂ ਬਾਰੇ ਜਾਣਕਾਰੀ ਦਿੱਤੀ।
ਬੇਟੀ ਬਚਾਓ ਬੇਟੀ ਪੜ੍ਹਾਓ ਇੱਕ ਮੁਹਿੰਮ ਚੱਲ ਰਹੀ ਹੈ, ਜਿਹਦੇ ਤਹਿਤ ਅਸੀਂ ਵੱਖ-ਵੱਖ ਪ੍ਰੋਗਰਾਮ ਕਰ ਰਹੇ ਹਾਂ। ਲੋਹੜੀ ਦਾ ਵੀ ਪ੍ਰੋਗਰਾਮ ਕੀਤਾ ਸੀ, ਬੱਚੇ ਜਿਹੜੇ ਅੱਵਲ ਨੰਬਰ ਤੇ ਆਏ ਸੀ ਵੱਖ-ਵੱਖ ਖੇਤਰਾਂ ਵਿੱਚ, ਅਸੀਂ ਉਹਨਾਂ ਨੂੰ ਵੀ ਸਨਮਾਨਿਤ ਕੀਤਾ। ਤੇ ਅੱਜ ਡੀ ਪੀ ਓ ਤੇ ਏ ਡੀ ਸੀ ਜਨਰਲ ਸਾਡੇ, ਇਹਨਾਂ ਦੇ ਉਪਰਾਲੇ ਸਦਕੇ ਅਸੀਂ ਇੱਕ ਵਾਲ ਬਣਾਈ ਹੈ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਕੰਪਲੈਕਸ, ਜਿਹੜੇ ਕਿ ਬੱਚੀਆਂ ਇੱਥੇ ਗੁਰਦਾਸਪੁਰ ਜ਼ਿਲ੍ਹੇ ਦੀਆਂ ਨੇ, ਜਿਨ੍ਹਾਂ ਨੇ ਅਲੱਗ-ਅਲੱਗ ਖੇਤਰਾਂ ਵਿੱਚ ਬਹੁਤ ਨਾਮ ਰੋਸ਼ਨ ਕੀਤਾ ਆਪਣੇ ਜ਼ਿਲ੍ਹੇ ਦਾ ਵੀ ਤੇ ਆਪਣਾ। ਇਹੀ ਉਮੀਦ ਕਰਦਾ ਵੀ ਸਾਡੀਆਂ ਬੱਚੀਆਂ ਹੋਰ ਵੱਧ ਚੜ੍ਹ ਕੇ ਹਰ ਖੇਤਰ 'ਚ ਅੱਗੇ ਆਉਣਗੀਆਂ।
akashvani jalandhar ਨੇ ਇਸ ਮੁਹਿੰਮ ਤਹਿਤ ਸਮਾਜ ਦੇ ਪਰਿਵਾਰਾਂ ਵੱਲੋਂ ਪਾਏ ਜਾ ਰਹੇ ਯੋਗਦਾਨ ਬਾਰੇ ਜਾਣਨ ਲਈ ਉਹਨਾਂ ਨਾਲ ਗੱਲਬਾਤ ਕੀਤੀ। ਆਓ ਸੁਣਦੇ ਹਾਂ।
ਮੈਂ ਪਰਵਿੰਦਰ ਸਿੰਘ ਸੈਣੀ, ਜ਼ਿਲ੍ਹਾ ਗਾਈਡੈਂਸ ਕਾਉਂਸਲਰ ਗੁਰਦਾਸਪੁਰ, ਬਤੌਰ ਨੋਡਲ ਅਫਸਰ ਬੇਟੀ ਬਚਾਓ ਬੇਟੀ ਪੜ੍ਹਾਓ ਮੈਂ ਦੋ ਹਜ਼ਾਰ ਪੰਦਰਾਂ ਤੋਂ ਕੰਮ ਕਰ ਰਿਹਾ ਹਾਂ। ਸਰਕਾਰ ਦਾ ਇਹ ਕਦਮ ਬੇਟੀਆਂ ਦੇ ਉਜਵਲ ਭਵਿੱਖ ਲਈ ਇੱਕ ਬਹੁਤ ਵੱਡਾ ਲਾਹੇਵੰਦ ਸਾਬਤ ਹੋ ਰਿਹਾ। ਬੇਟੀਆਂ ਇਸ ਮੁਹਿੰਮ ਤਹਿਤ ਇੰਨੀਆਂ ਜਾਗਰੂਕ ਹੋ ਰਹੀਆਂ ਹਨ ਕਿ ਉਹ ਵੱਖ-ਵੱਖ ਖੇਤਰਾਂ ਦੇ ਵਿੱਚ, ਭਾਵੇਂ ਉਹ ਕਲਾ ਦੇ ਖੇਤਰ ਨੇ, ਭਾਵੇਂ ਉਹ ਸਿੱਖਿਆ ਦੇ ਖੇਤਰ ਨੇ, ਤੇ ਭਾਵੇਂ ਉਹ ਡਾਕਟਰੀ ਦੇ, ਇੰਜੀਨੀਅਰਿੰਗ ਦੇ ਖੇਤਰ ਨੇ, ਭਾਵੇਂ ਉਹ ਪੁਲਾੜ ਵਿੱਚ ਜਾਣ ਦੇ ਖੇਤਰ ਦਾ, ਬੇਟੀਆਂ ਹਰ ਥਾਂ ਤੇ ਆਪਣੇ ਯੋਗਤਾ ਦੇ ਝੰਡੇ ਗੱਡ ਰਹੀਆਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਇਸ ਮੁਹਿੰਮ ਤਹਿਤ ਬੇਟੀਆਂ ਹੋਰ ਵੀ ਅੱਗੇ ਵੱਧ ਕੇ ਆਪਣੇ ਭਵਿੱਖ ਨੂੰ ਉਜਵਲ ਕਰਨਗੀਆਂ। ਸਰਕਾਰ ਦਾ ਇਹ ਕੰਮ ਬਹੁਤ ਸ਼ਲਾਘਾਯੋਗ ਆ।
ਮੈਂ ਵਿਜੇਪਾਲ, ਜ਼ਿਲ੍ਹਾ ਨੋਡਲ ਅਫਸਰ ਬੇਟੀ ਬਚਾਓ ਬੇਟੀ ਪੜ੍ਹਾਓ ਫਾਜ਼ਿਲਕਾ। ਮੈਨੂੰ ਇਹ ਦੱਸਦਿਆਂ ਬੜੀ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਅੱਜ ਜੋ ਸਰਕਾਰ ਦੇ ਦੁਆਰਾ ਬੇਟੀ ਬਚਾਓ ਬੇਟੀ ਪੜ੍ਹਾਓ ਪ੍ਰੋਗਰਾਮ ਚੱਲ ਰਿਹਾ ਹੈ, ਇਹ ਧੀਆਂ ਇਕੱਲਾ ਘਰ ਦਾ ਚੁੱਲ੍ਹਾ ਚੌਕਾ ਹੀ ਨਹੀਂ, ਬਲਕਿ ਦੇਸ਼ ਦੀਆਂ ਬਹੁਤ ਸਾਰੀਆਂ ਪ੍ਰਤਿਸ਼ਠਿਤ ਸੰਸਥਾਵਾਂ ਅਹੁਦਿਆਂ ਤੇ ਵਿਰਾਜਮਾਨ ਹਨ। ਇਸ ਦਾ ਸਭ ਤੋਂ ਵੱਡਾ ਉਦਾਹਰਨ ਸਾਡੇ ਸਾਹਮਣੇ ਪੰਚਾਇਤੀ ਚੋਣਾਂ ਹਨ, ਜਿਸ ਵਿੱਚ ਸਾਡੀਆਂ ਧੀਆਂ ਨੇ punjab ਪ੍ਰਦੇਸ਼ ਵਿੱਚ ਪੰਜਾਹ ਪ੍ਰਤੀਸ਼ਤ ਤੋਂ ਵੱਧ ਹਿੱਸੇਦਾਰੀ ਦਰਸਾਈ ਹੈ। ਸਾਡੇ ਦੇਸ਼ ਦਾ ਪਹਿਲਾ ਨਾਗਰਿਕ ਇੱਕ ਔਰਤ ਹੈ, ਜੋ ਕਿ ਸਾਡੀ ਰਾਸ਼ਟਰਪਤੀ ਹੈ। ਜੇ ਗੱਲ ਕਰੀਏ ਸਾਡੇ ਜ਼ਿਲ੍ਹੇ ਫਾਜ਼ਿਲਕਾ ਦੀ ਇੱਕ ਧੀ ਸ਼੍ਰੀਮਤੀ ਸੇਫਾਲੀ ਟਾਕ, ਜੋ ਕਿ ਇਹਨਾਂ ਪੰਚਾਇਤੀ ਚੋਣਾਂ ਵਿੱਚ ਪਿੰਡ ਡੰਗਰਖੇੜਾ ਤੋਂ ਸਰਪੰਚ ਬਣੀ ਹੈ, ਪ੍ਰਦੇਸ਼ ਵਿੱਚ ਸਭ ਤੋਂ ਵੱਧ ਵੋਟਾਂ ਦੇ ਮਾਰਜਨ ਨਾਲ ਜਿੱਤ ਕੇ ਪਿੰਡ ਅਤੇ ਜ਼ਿਲ੍ਹੇ ਦਾ ਨਾਂ ਰੋਸ਼ਨ ਕੀਤਾ ਹੈ। ਇਸ ਵਿੱਚ ਸਰਕਾਰਾਂ ਵੀ ਦੇ ਵੱਖ-ਵੱਖ ਵਿਭਾਗ ਇਹਨਾਂ ਧੀਆਂ ਲਈ ਸਕੂਲੀ ਪੱਧਰ ਤੋਂ ਲੈ ਕੇ ਅੰਤ ਤੱਕ ਬੜੇ ਉਪਰਾਲੇ ਕਰ ਰਹੀ ਹੈ।
ਹਾਂਜੀ, ਮੇਰਾ ਨਾਮ ਗੁਰਦੀਪ ਕੌਰ, ਮੈਂ ਆਂਗਣਵਾੜੀ ਵਰਕਰ ਦੀ ਸੇਵਾ ਨਿਭਾ ਰਹੀ ਹਾਂ ਪਿੰਡ ਲਖਨੌਰ ਵਿੱਚ। ਬੇਟੀਆਂ ਨੂੰ ਪੜ੍ਹਾਉਣ ਦਾ, ਬੇਟੀਆਂ ਨੂੰ ਕੁੱਖ ਵਿੱਚ ਜਿਹੜੇ ਪਹਿਲਾਂ ਮਾਰਦੇ ਸੀ ਉਹਨਾਂ ਨੂੰ ਬਚਾਉਣ ਦਾ ਬਹੁਤ ਬੜਾ ਉਪਰਾਲਾ ਕੀਤਾ ਹੈ ਔਰ ਸਾਡੇ ਆਂਗਣਵਾੜੀ ਵਰਕਰਾਂ, ਆਸ਼ਾ ਵਰਕਰਾਂ ਵੱਲੋਂ ਵੀ ਬਹੁਤ ਵੱਡਾ ਯੋਗਦਾਨ ਪਾਇਆ ਜਾਂਦਾ ਹੈ। ਜਿਵੇਂ ਸਰਕਾਰ ਦੀ ਹਦਾਇਤ ਹੁੰਦੀ ਹੈ, ਅਸੀਂ ਪਿੰਡਾਂ ਵਿੱਚ ਲੋਕਾਂ ਨੂੰ ਜਾਗਰੂਕ ਕਰਦੇ ਹਾਂ ਤੇ ਸਰਕਾਰ ਦਾ ਵੀ ਅਸੀਂ ਪੂਰਨ ਧੰਨਵਾਦ ਕਰਦੇ ਹਾਂ, ਕਿਉਂਕਿ ਇੱਕ ਆਸ਼ੀਰਵਾਦ ਸਕੀਮ ਚਲਾਈ ਹੋਈ ਹੈ ਜਿਹਦੇ ਤਹਿਤ ਬੇਟੀ ਨੂੰ ਵਿਆਹ ਸਮੇਂ ਇਕਵੰਜਾ ਹਜ਼ਾਰ ਰੁਪਈਆ ਦਾਨ ਦਿਆ ਦਿੱਤਾ ਦਿੱਤਾ ਜਾਂਦਾ ਹੈ ਸਰਕਾਰ ਵੱਲੋਂ। ਉਹ ਵੀ ਇੱਕ ਬਹੁਤ ਬੜਾ ਸਲਾਹੁਣਯੋਗ ਕਦਮ ਹੈ।
ਨਾਮ ਆਣਾ, ਮੈਂ ਮੋਗੇ ਤੋਂ ਗੱਲ ਕਰ ਰਹੀ ਹਾਂ। ਜਾਂ ਸਾਡੀ ਬੇਟੀ ਪੜ੍ਹੀ ਲਿਖੀ ਹੋਊਗੀ, ਉਹਨੂੰ ਆਪਦੇ ਹੱਕਾਂ ਬਾਰੇ ਜਾਣਕਾਰੀ ਹੋਊਗੀ, ਉਹਨੂੰ ਹਰ ਫੀਲਡ ਦਾ ਪਤਾ ਹੋਊਗਾ, ਉਹ ਹਰ ਪੇਸ਼ੇ ਦੇ ਵਿੱਚ ਕੰਮ ਕਰ ਸਕਦੀ ਆ। ਇਸ ਕਰਕੇ ਬੇਟੀ ਨੂੰ ਪੜ੍ਹਾਇਆ ਜਾਵੇ, ਵੱਧ ਤੋਂ ਵੱਧ ਮੁੰਡਿਆਂ ਦੇ ਬਰਾਬਰ ਰੱਖਿਆ ਜਾਵੇ, ਤਾਂ ਜੋ ਹੀਨ ਭਾਵਨਾ ਦਾ ਸ਼ਿਕਾਰ ਨਾ ਹੋਵੇ। ਇਹੀ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਲੋਕ ਜ਼ਿਆਦਾ ਤੋਂ ਜ਼ਿਆਦਾ ਬੱਚਿਆਂ ਨੂੰ ਪੜ੍ਹਾਉਣਗੇ, ਤਾਂ ਜੋ ਬੱਚੀਆਂ ਪੜ੍ਹ ਕੇ ਆਪਦੇ ਪੈਰਾਂ ਸਿਰ ਖੜੀਆਂ ਹੋ ਸਕਣ।
ਮੈਂ ਬੂਟਾ ਸਿੰਘ ਦੌਲਤਪੁਰਾ, ਜ਼ਿਲ੍ਹਾ ਮੋਗਾ। ਅੱਜ ਲੜਕੀ ਲੜਕੇ ਦੇ ਅੰਤਰ ਨੂੰ ਖਤਮ ਕਰਨ ਲਈ ਬਹੁਤ ਸਾਰੇ ਉਪਰਾਲੇ ਬਹੁਤ ਸਾਰੀਆਂ ਸੰਸਥਾਵਾਂ ਵੱਲੋਂ ਵੀ ਕੀਤੇ ਜਾ ਰਹੇ ਹਨ। ਵਿੱਦਿਆ ਦੇ ਖੇਤਰ ਦੇ ਵਿੱਚ ਬਹੁਤ ਸਾਰੀ ਤਰੱਕੀ ਕੀਤੀ ਹੈ ਸਾਡੀਆਂ ਲੜਕੀਆਂ ਨੇ। ਬਹੁਤ ਵੱਡੀਆਂ ਸਥਾਨਾਂ 'ਤੇ, ਜਿਵੇਂ ਰਾਸ਼ਟਰਪਤੀ ਤੱਕ ਦੇ ਅਹੁਦੇ 'ਤੇ ਪਹੁੰਚ ਚੁੱਕੀਆਂ ਹਨ। ਦੇਸ਼ਾਂ ਦੇ ਵਿੱਚ ਜਾ ਕੇ ਵੱਡੀਆਂ ਮੱਲਾਂ ਮਾਰੀਆਂ, ਗੇਮਾਂ ਦੇ ਵਿੱਚ ਵੱਡੀਆਂ ਮੱਲਾਂ ਮਾਰੀਆਂ। ਉਹਨਾਂ ਦਾ ਜਿਹੜਾ ਹੱਕ ਆ, ਉਹਨਾਂ ਨੂੰ ਦਿੱਤਾ ਜਾਵੇ ਗੌਰਮੈਂਟ ਵੱਲੋਂ ਅਤੇ ਸਾਨੂੰ ਉਹਦਾ ਵੱਧ ਤੋਂ ਵੱਧ ਸਾਰ ਕਰਨਾ ਚਾਹੀਦਾ।
ਹਰਮਨਪ੍ਰੀਤ ਸਿੰਘ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਜੀ। ਇਸ ਮੁਹਿੰਮ ਤਹਿਤ ਅਨੇਕਾਂ ਹੀ ਪਰਿਵਾਰ ਬੇਟੀਆਂ ਦੇ ਉਜਵਲ ਭਵਿੱਖ ਲਈ ਜਾਗਰੂਕ ਹੋਏ ਅਤੇ ਉਹਨਾਂ ਆਪਣੀਆਂ ਬੇਟੀਆਂ ਨੂੰ ਚੰਗੀ ਵਿੱਦਿਆ, ਵਿੱਦਿਅਕ ਸਹੂਲਤ ਪ੍ਰਦਾਨ ਕਰ ਇੱਕ ਚੰਗੇ ਸਮਾਜ ਦੀ ਸਿਰਜਣਾ 'ਚ ਆਪਣਾ ਯੋਗਦਾਨ ਪਾਇਆ ਅਤੇ ਸਮਾਜ ਦੇ ਸਹਿਯੋਗ ਸਦਕਾ ਅੱਜ ਬੇਟੀਆਂ ਉੱਚ ਅਹੁਦਿਆਂ 'ਤੇ ਆਪਣੀਆਂ ਸੇਵਾਵਾਂ ਨਿਭਾ ਰਹੀਆਂ ਹਨ। ਜੇਕਰ ਸੰਸਾਰਕ ਰਿਸ਼ਤਿਆਂ ਦੀ ਗੱਲ ਕਰੀਏ ਤਾਂ ਬੇਟੀਆਂ ਸੰਸਾਰਕ ਰਿਸ਼ਤਿਆਂ ਨੂੰ ਆਪਸ 'ਚ ਜੋੜੀ ਰੱਖਣ ਦੀ ਕਾਬਲੀਅਤ ਰੱਖਦੀਆਂ ਹਨ।
ਨਰੇਸ਼ ਕੁਮਾਰ, ਜ਼ਿਲ੍ਹਾ ਤਰਨਤਾਰਨ ਤੋਂ। ਅਸੀਂ ਆਪਣੀ ਸੰਸਥਾ ਸ੍ਰੀ ਗੁਰੂ ਅਮਰਦਾਸ ਸੇਵਕ ਸਭਾ ਵੱਲੋਂ ਇਸ ਬੱਚੀਆਂ ਨੂੰ ਅੱਗੇ ਵਧਣ ਵਾਸਤੇ ਕੁਝ ਪ੍ਰੋਗਰਾਮ ਉਲੀਕੇ ਨੇ, ਜਿਨ੍ਹਾਂ ਵਿੱਚ ਨਵ ਜੰਮੀਆਂ ਬੱਚਿਆਂ ਨੂੰ ਲੋਹੜੀ ਦੇ ਮੌਕੇ ਤੇ ਸ਼ਗਨ ਦੇਣਾ, ਸਾਲ ਦੇ ਵਿੱਚ ਇੱਕ ਵਾਰੀ ਗਰੀਬ ਲੜਕੀਆਂ ਨੂੰ ਸ਼ਾਦੀ ਕਰਾਉਣਾ ਔਰ ਜਿਹੜੀਆਂ ਬੱਚੀਆਂ ਪੜ੍ਹਨ ਦੇ ਵਿੱਚ ਹੁਸ਼ਿਆਰ ਨੇ ਉਹਨਾਂ ਦੀ ਮਾਇਕ ਮਦਦ ਕਰਨਾ। ਇਹ ਮੁਹਿੰਮ ਨੂੰ ਸਾਡੇ ਜ਼ਿਲ੍ਹੇ ਵਿੱਚ ਬਹੁਤ ਹੀ ਅੱਛਾ ਹੁੰਗਾਰਾ ਮਿਲ ਰਿਹਾ ਹੈ। ਉਹ ਪਰਿਵਾਰ ਜਿਹੜੇ ਕਿ ਬੇਟੀ ਨੂੰ ਪੜ੍ਹਾਉਣਾ ਅੱਛਾ ਨਹੀਂ ਸਮਝਦੇ ਸੀ, ਉਹ ਵੀ ਅੱਜ ਆਪਣੀਆਂ ਬੱਚਿਆਂ ਨੂੰ ਉੱਚ ਸਿੱਖਿਆ ਦੇਣ ਲਈ ਤਿਆਰ ਨੇ।
ਗੁਰਪ੍ਰਤਾਪ ਸਿੰਘ ਪਟਿਆਲਾ ਤੋਂ ਬੋਲ ਰਿਹਾ ਜੀ। ਮੈਂ ਆਪਣੇ ਪਰਿਵਾਰ ਦੀ ਜੇਕਰ ਗੱਲ ਦੱਸਾਂ ਤਾਂ ਮੇਰੇ ਦੋ ਬੇਟੀਆਂ ਨੇ ਅਤੇ ਕਦੇ ਵੀ ਮੈਨੂੰ, ਮੇਰੇ ਮਿਸਿਸ ਨੂੰ ਜਾਂ ਫਿਰ ਪਰਿਵਾਰ ਨੂੰ ਕਦੇ ਇਹ ਨਹੀਂ ਹੋਇਆ ਕਿ ਬੇਟਾ ਹੋਣਾ ਚਾਹੀਦਾ ਸੀ, ਸੋ ਦੋਨਾਂ ਬੇਟੀਆਂ ਨੂੰ ਅਸੀਂ ਬੜੇ ਮਾਣ ਦੇ ਨਾਲ ਪਾਲ ਪਲੋਸ ਕਰ ਰਹੇ ਹਾਂ ਜੀ, ਪੜ੍ਹਾ ਰਹੇ ਹਾਂ, ਬੇਟੀਆਂ ਪੜ੍ਹ ਰਹੀਆਂ ਨੇ। ਸੋ ਸਾਨੂੰ ਤਾਂ ਕਦੇ ਲੱਗਿਆ ਨਹੀਂ ਕਿ ਬੇਟੀਆਂ ਕਿਸੇ ਵੀ ਮਾਮਲੇ 'ਚ ਬੇਟਿਆਂ ਦੇ ਨਾਲੋਂ ਘੱਟ ਨੇ। ਸੋ ਜਿਸ ਤਰੀਕੇ ਦੇ ਨਾਲ ਅਸੀਂ ਬੇਟੀਆਂ ਦੀ ਦਾ ਪਾਲਣ ਪੋਸ਼ਣ ਕਰ ਰਹੇ ਹਾਂ, ਉਹਨਾਂ ਨੂੰ ਚੰਗਾ ਪੜ੍ਹਾ ਰਹੇ ਹਾਂ, ਤੇ ਬਾਕੀ ਲੋਕਾਂ ਨੂੰ ਵੀ, ਦੇਸ਼ ਦੇ ਆਮ ਨਾਗਰਿਕਾਂ ਨੂੰ ਵੀ ਆਪਣੀਆਂ ਬੇਟੀਆਂ ਨੂੰ ਉਹਨਾਂ ਦੇ ਪੈਰਾਂ 'ਤੇ ਖੜ੍ਹੇ ਹੋਣ ਦੇਣ ਦਾ ਪੂਰਾ ਮੌਕਾ ਦੇਣਾ ਚਾਹੀਦਾ ਜੀ।
ਬਲਵਿੰਦਰ ਸਿੰਘ, ਹੈਡਮਾਸਟਰ, ਸਰਕਾਰੀ ਹਾਈ ਸਕੂਲ, ਜ਼ਿਲ੍ਹਾ ਫਰੀਦਕੋਟ। ਬੇਟੀਆਂ ਹੀ ਸਮਾਜ ਦਾ ਅਟੁੱਟ ਅੰਗ ਹਨ, ਜਿਨ੍ਹਾਂ ਦੁਆਰਾ ਸਾਡੇ ਪਰਿਵਾਰ ਪਾਲੇ ਜਾਂਦੇ ਹਨ। ਅਸੀਂ ਜੇਕਰ ਚੰਗੇ ਸਮਾਜ ਸਿਰਜਣਾ ਚਾਹੁੰਦੇ ਹਾਂ ਤਾਂ ਸਾਨੂੰ ਆਪਣੀਆਂ ਬੇਟੀਆਂ ਨੂੰ ਵੱਧ ਤੋਂ ਵੱਧ ਪੜ੍ਹਾਉਣਾ ਚਾਹੀਦਾ ਹੈ, ਜਿਸ ਦੇ ਨਾਲ ਇੱਕ ਚੰਗੇ ਸਮਾਜ ਦੀ ਸਿਰਜਣਾ ਹੋ ਸਕਦੀ ਹੈ।
ਮੈਂ ਜਸਪ੍ਰੀਤ ਕੌਰ, ਬਾਬਾ ਬੰਦਾ ਬਹਾਦਰ ਕਾਲਜ ਆਫ ਐਜੂਕੇਸ਼ਨ ਦੀ ਅਧਿਆਪਕ। ਇੱਕ ਬੇਟੀ ਹੀ ਸਮਾਜ ਵਿੱਚ ਸਮੇਂ-ਸਮੇਂ 'ਤੇ ਅਲੱਗ-ਅਲੱਗ ਭੂਮਿਕਾਵਾਂ ਨਿਭਾਉਂਦੀ ਹੈ, ਜਿਸ ਕਾਰਨ ਸਮਾਜ ਦੇ ਹਰ ਪੱਖ ਵਿੱਚ, ਹਰ ਰੂਪ ਵਿੱਚ ਬੇਟੀ ਦਾ ਮਹੱਤਵ ਹੈ। ਇਸ ਮਹੱਤਵ ਨੂੰ ਸਮਝਦੇ ਹੋਏ ਅੱਜ ਸਾਡੇ ਸਮਾਜ ਨੂੰ ਲੋੜ ਹੈ ਕਿ ਅਸੀਂ ਬੇਟੀ ਨੂੰ ਭਰੂਣ ਵਿੱਚ ਕਤਲ ਨਾ ਕਰਵਾ ਕੇ ਉਸ ਨੂੰ ਪੜ੍ਹਨ ਦਾ ਹੱਕ ਦੇਈਏ ਅਤੇ ਸਮਾਜ ਵਿੱਚ ਵਿਚਰਨ ਦਾ ਹੱਕ ਵੀ ਉਸ ਨੂੰ ਦੇਣਾ ਚਾਹੀਦਾ ਹੈ। ਲੜਕੀ ਸਿੱਖਿਆ ਨੂੰ ਉਤਸ਼ਾਹਿਤ ਕੀਤਾ ਜਾ ਰਿਹਾ ਹੈ, ਜਿਸ ਵਿੱਚ ਮੁਫਤ ਸਿੱਖਿਆ ਅਤੇ ਕਾਉਂਸਲਿੰਗ ਸ਼ਾਮਿਲ ਹੈ। ਬੈਂਕਾਂ ਵਿੱਚ ਵੀ ਬਹੁਤ ਸਾਰੀਆਂ ਅਜਿਹੀਆਂ ਸਕੀਮਾਂ ਚਾਲੂ ਹਨ ਜੋ ਬੇਟੀ ਦੀ ਸਿੱਖਿਆ ਆਦਿ ਦੇ ਖਰਚ ਵਿੱਚ ਮਦਦਗਾਰ ਸਿੱਧ ਹੁੰਦੀਆਂ ਹਨ। ਬਹੁਤ ਪਿੰਡਾਂ ਵਿੱਚ ਬੇਟੀ ਦੇ ਜਨਮ 'ਤੇ ਸ਼ਗਨ ਸਕੀਮਾਂ ਵੀ ਚਲਾਈਆਂ ਜਾ ਰਹੀਆਂ ਹਨ। ਇਸੇ ਤਰ੍ਹਾਂ ਹੋਰ ਵੀ ਬਹੁਤ ਸਾਰੀਆਂ ਸਕੀਮਾਂ ਜੋ ਬੇਟੀ ਨੂੰ ਸ਼ਕਤੀ ਪ੍ਰਦਾਨ ਕਰਨ ਵਿੱਚ ਸਹਾਇਕ ਹਨ, ਜਿਵੇਂ ਬਰਾਬਰ ਕੰਮ ਅਤੇ ਬਰਾਬਰ ਕੰਮ ਦੇ ਮੌਕੇ ਅਤੇ ਬਰਾਬਰ ਤਨਖਾਹ ਆਦਿ ਨੂੰ ਵੀ ਉਤਸ਼ਾਹਿਤ ਕੀਤਾ ਜਾ ਰਿਹਾ ਹੈ।
ਮੈਂ ਪ੍ਰਿਤਪਾਲ ਕੌਰ, ਸਰਕਾਰੀ ਹਾਈ ਸਕੂਲ ਪਿਪਲੀ ਤੋਂ। ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਤਾਂ ਇੱਥੋਂ ਤੱਕ ਕਿਹਾ ਸੀ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਪਰ ਕਿਸੇ ਨੇ ਇਸ ਤੇ ਅਮਲ ਨਹੀਂ ਕੀਤਾ। ਬੇਟੀ ਬਚਾਓ ਬੇਟੀ ਪੜ੍ਹਾਓ ਅਭਿਆਨ ਦਾ ਮੂਲ ਮਕਸਦ ਬੇਟੀਆਂ ਨੂੰ ਬਚਾਉਣਾ, ਪੜ੍ਹਾਉਣਾ ਤੇ ਉਹਨਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣਾ ਹੈ। ਅੱਜ ਕੁੜੀਆਂ ਨੇ ਮੁੰਡਿਆਂ ਤੋਂ ਕਿਤੇ ਵੱਧ ਤਰੱਕੀ ਕਰ ਲਈ ਹੈ। ਆਓ ਧੀਆਂ ਪ੍ਰਤੀ ਆਪਣੀ ਸੋਚ ਬਦਲੀਏ, ਉਹਨਾਂ ਦੇ ਜੀਵਨ ਨੂੰ ਬਿਹਤਰ ਬਣਾਈਏ।
ਬਠਿੰਡਾ ਜ਼ਿਲ੍ਹੇ ਦੇ ਪਿੰਡ ਮੰਡੀ ਕਲਾਂ ਦੀ ਨੌਜਵਾਨ ਸਰਪੰਚ ਨੇ ਗ੍ਰਾਮ ਸਭਾ ਦੇ ਆਮ ਇਜਲਾਸ ਵਿੱਚ ਮਤਾ ਪਾਸ ਕੀਤਾ ਹੈ ਕਿ ਬਿਨਾਂ ਦਾਜ ਦਹੇਜ ਦੇ ਵਿਆਹ ਕਰਨ ਵਾਲੇ ਪਰਿਵਾਰ ਨੂੰ ਪੰਚਾਇਤ ਵੱਲੋਂ ਗਿਆਰਾਂ ਹਜ਼ਾਰ ਰੁਪਏ ਦਾ ਸ਼ਗਨ ਦੇ ਕੇ ਸਨਮਾਨਿਤ ਕੀਤਾ ਜਾਵੇਗਾ। ਇਸੇ ਤਰ੍ਹਾਂ ਸੂਬੇ ਦੇ ਆਮ ਲੋਕਾਂ ਵੱਲੋਂ ਦਹੇਜ ਦੀ ਇਸ ਸਮਾਜਿਕ ਕੁਰੀਤੀ ਦੇ ਖਾਤਮੇ ਲਈ ਕੀ ਕੀ ਉਪਰਾਲੇ ਕੀਤੇ ਜਾ ਰਹੇ ਨੇ, ਆਓ ਜਾਣਦੇ ਹਾਂ।
ਮੈਂ ਪਰਮਿੰਦਰ ਕੌਰ ਫਰੀਦਕੋਟ ਤੋਂ। ਸਾਡੇ ਸਮਾਜ ਵਿੱਚ ਦਹੇਜ ਵਰਗੀ ਕੁਰੀਤੀ ਬੁਰੀ ਤਰ੍ਹਾਂ ਨਾਲ ਪੈਰ ਪਸਾਰ ਚੁੱਕੀ ਹੈ। ਇਹਦੇ ਖਾਤਮੇ ਲਈ ਮੰਡੀ ਕਲਾਂ ਦੀ ਗ੍ਰਾਮ ਸਭਾ ਨੇ ਜੋ ਮਤਾ ਪਾਸ ਕੀਤਾ ਹੈ ਕਿ ਬਿਨਾਂ ਦਹੇਜ ਵਿਆਹ ਕਰਨ ਵਾਲੇ ਪਰਿਵਾਰ ਨੂੰ ਗਿਆਰਾਂ ਹਜ਼ਾਰ ਰੁਪਏ ਦਾ ਸ਼ਗਨ ਦੇ ਕੇ ਸਨਮਾਨਿਤ ਕੀਤਾ ਜਾਵੇਗਾ। ਮੈਂ ਇਸ ਦੀ ਪੁਰਜੋਰ ਸ਼ਲਾਘਾ ਕਰਦੀ ਹਾਂ ਤੇ ਇਸੇ ਤਰ੍ਹਾਂ ਹੀ ਹੋਰਨਾਂ ਸਰਪੰਚਾਂ ਤੇ ਆਮ ਲੋਕਾਂ ਨੂੰ ਇਸ ਕੁਰੀਤੀ ਦੇ ਖਾਤਮੇ ਲਈ ਲੋੜੀਂਦੇ ਤੇ ਠੋਸ ਫੈਸਲੇ ਲੈਣੇ ਚਾਹੀਦੇ ਹਨ, ਤਾਂ ਜੋ ਇਸ ਕੁਰੀਤੀ ਨੂੰ ਸਮਾਜ ਵਿੱਚੋਂ ਜੜ੍ਹੋਂ ਖਤਮ ਕੀਤਾ ਜਾ ਸਕੇ।
ਮੈਂ ਬੂਟਾ ਸਿੰਘ ਦੌਲਤਪੁਰਾ, ਜ਼ਿਲ੍ਹਾ ਮੋਗਾ। ਅੱਜ ਲੜਕੇ ਲੜਕੀ ਦਾ ਭੇਦ ਭਾਵ ਖਤਮ ਕਰਨ ਲਈ ਔਰ ਖਾਸ ਕਰਕੇ ਲੜਕੀਆਂ ਨੂੰ ਬਣਦਾ ਸਥਾਨ ਸਮਾਜ ਵਿੱਚ ਦੇਣ ਲਈ ਚਾਹੀਦਾ ਕਿ ਸਾਨੂੰ ਜਿਹੜੇ ਮਹਿੰਗੇ ਵਿਆਹ, ਦਾਜ ਦਹੇਜ ਵਾਲੇ ਵਿਆਹ, ਉਹ ਖਤਮ ਕਰਨੇ ਚਾਹੀਦੇ ਹਨ। ਔਰ ਜਿਵੇਂ ਨੰਨ੍ਹੀ ਛਾਂ ਵਰਗੀ ਸਕੀਮਾਂ ਔਰ ਬੱਚੀਆਂ ਨੂੰ ਖਾਸ ਕਰਕੇ ਉਹ ਯੋਗ ਦਿੰਦੀ, ਇਸ ਤਰ੍ਹਾਂ ਦਾ ਆਪਣਾ ਆਪਣਾ ਯੋਗਦਾਨ ਪਾਉਣਾ ਚਾਹੀਦਾ।
ਅੱਜ ਦੇ ਪ੍ਰੋਗਰਾਮ ਵਿੱਚ ਜ਼ਿਲ੍ਹਿਆਂ ਤੋਂ ਸਹਿਯੋਗ ਰਿਹਾ ਮੋਹਾਲੀ ਤੋਂ ਮਨੋਜ ਕੀਰਤਨ, ਮੋਗਾ ਤੋਂ ਊਸ਼ਾ ਕੌਰ ਜਸ਼ਨ, ਫਰੀਦਕੋਟ ਤੋਂ ਤਰਸੇਮ ਕੁਮਾਰ ਚਾਨਣਾ, ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ, ਫਤਿਹਗੜ੍ਹ ਸਾਹਿਬ ਤੋਂ ਗੁਰਪ੍ਰੀਤ ਸਿੰਘ ਮਹਿਕ, ਤਰਨਤਾਰਨ ਤੋਂ ਅਮਿਤ ਮਰਵਾਹਾ, ਪਟਿਆਲਾ ਤੋਂ ਰਾਓ ਵਰਿੰਦਰ ਅਤੇ ਫਾਜ਼ਿਲਕਾ ਤੋਂ ਜਲੇਸ਼ ਠਠਈ। ਇਸ ਦੇ ਨਾਲ ਹੀ ਸਮਾਚਾਰ ਦਰਸ਼ਨ ਦਾ ਇਹ ਅੰਕ ਖਤਮ ਹੁੰਦਾ ਹੈ। ਅਗਲੇ ਅੰਕ ਵਿੱਚ ਕਿਸੇ ਹੋਰ ਵਿਸ਼ੇ ਤੇ ਹੋਵੇਗੀ ਮੁਲਾਕਾਤ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਨਮਸਕਾਰ। ਪੇਸ਼ਕਾਰੀ ਸਹਾਇਕ ਅਮਨਪ੍ਰੀਤ ਕੌਰ, ਪੇਸ਼ਕਸ਼ ਰਾਜੇਸ਼ ਬਾਲੀ।